ਹੈਲੋ ਸੁੱਖ, ਕਿੱਥੇ ਆ ਬਾਈ? ਨਹਾ ਕੇ ਹਟਿਆ ਏਸੀ। ਚੱਲ ਠੀਕ ਆ, ਜਲਦੀ ਆ ਜੀ। ਕੋਈ ਨਹੀਂ, ਫਿਰ ਆ ਜਾ ਤੂੰ, ਪੱਗ ਬਾਅਦ ਚ ਦੁਬਾਰਾ ਜਾ ਕੇ ਬੰਨ ਲਈ ਪੱਗ, ਜਦ ਤੱਕ ਵਾਲ ਸੁੱਕ ਜਾਣਗੇ। ਕੋਈ ਨਹੀਂ, ਹਲਕੀ ਜਿਹੀ ਕੈਪ ਪਾਇਆ ਜਾਂ ਕੁਛ ਪਰਨਾ ਲਪੇਟ ਆਈ। ਆਇਆ ਜਲਦੀ, ਆਪਾਂ ਨਾਲ ਇੱਕ ਵੀਡੀਓ ਬਣਾ ਕੇ ਆਣੀ ਆ ਦੋ ਕੁ, ਫਿਰ ਚੱਲਦੇ ਆਪਾਂ, ਤੈਨੂੰ ਕਿਤੇ ਲੈ ਕੇ ਜਾਣਾ ਕੰਮ। ਜਲਦੀ ਆ ਜਾ। ਠੀਕ ਆ, ਠੀਕ ਆ, ਓਕੇ। ਸੁੱਖ ਆਏਗਾ ਜੀ ਅੱਜ, ਸੁੱਖ ਲਈ ਸਰਪ੍ਰਾਈਜ਼ ਹੈ ਜੀ ਸਾਡੇ ਕੋਲੇ। ਸੁੱਖ ਨੂੰ ਸਰਪ੍ਰਾਈਜ਼ ਦੇਣਾ ਅੱਜ। ਲਾਡੀ ਵੀ ਖੜਾ ਨਾਲ, ਅਸੀਂ ਦੋਨੇ ਜਾਣੇ ਲੈ ਕੇ ਜਾਂਦੇ ਇਹਨੂੰ, ਜਾਂ ਮੈਂ ਇਕੱਲਾ ਲੈ ਕੇ ਜਾਊਂਗਾ। ਸੁੱਖ ਲਈ ਸਰਪ੍ਰਾਈਜ਼ ਗੇਨ। ਉਹ ਆ ਗਿਆ, ਇਹਨੂੰ ਮੈਂ ਪਹਿਲਾਂ ਹੀ ਪੁੱਛ ਲਿਆ ਸੀ ਕਿੱਥੇ ਆ ਬਾਈ।
ਕਿਵੇਂ ਬੰਨੀ ਬਾਈ?
ਐਂਡੀ ਲੇਟ?
ਬਸ ਯਾਰ, ਵਾਲ ਗਿੱਲੇ ਸੀਗੇ, ਪੱਗ ਨਹੀਂ ਬੰਨੀ ਗਈ, ਫਿਰ ਮੈਂ ਕੈਪ ਪਾ ਕੇ ਆ ਗਿਆ।
ਹਾਂ। ਹੈਂ?
ਮੈਂ ਕਿਹਾ ਪੱਗ ਨਹੀਂ ਬੰਨੀ ਗਈ, ਕੈਪ ਪਾ ਕੇ ਆ ਗਿਆ, ਵਾਲ ਗਿੱਲੇ ਸੀ ਥੋੜੇ ਜਿਹੇ। ਹੋਰ ਲਾਡੀ ਵੀਰੇ, ਕੀ ਹਾਲ ਆ?
ਅੱਛਾ, ਹੋਰ ਕਿੱਦਾਂ? ਠੀਕ ਆ।
ਹਾਂ, ਚੱਲੀਏ ਫਿਰ ਸ਼ੂਟ ਤੇ।
ਚੱਲਦੇ ਆ, ਚੱਲਦੇ ਵੀਡੀਓ ਬਣਾਉਣ ਚੱਲਦੇ ਆ, ਨਾਲੇ ਤੈਨੂੰ ਲੈ ਕੇ ਵੀ ਜਾਣਾ ਕਿਤੇ।
ਕਿੱਥੇ ਜਾਣਾ ਬਾਈ?
ਕੰਮ ਜਾਣਾ ਆਪਾਂ ਮਾੜਾ ਜਿਹਾ।
ਠੀਕ ਆ ਬਾਈ, ਚੱਲਦੇ ਆ।
ਠੀਕ ਆ।
ਹਾਂ, ਇਧਰ ਨੂੰ ਹੋਈ ਚੱਲ।
ਸੁੱਖ।
ਹਾਂ ਬਾਈ।
ਆ ਫੜ ਫੋਨ ਤੇ ਮੇਰੇ ਸਹੁਰਿਆਂ ਨੂੰ ਫੋਨ ਲਾ ਕੇ ਕਹਿ ਦੇ ਵਿਆਹ 3 ਮਹੀਨੇ ਅੱਗੇ ਕਰ ਦੋ।
ਕਿਉਂ, ਕੀ ਹੋਈ?
ਇੰਨੀ ਠੰਡ 'ਚ ਮੇਥੋਂ ਨਹੀਂ ਨਹਾਤਾ ਜਾਂਦਾ। ਚੱਲ ਮੋੜ ਮੇਰੀ ਗੱਡੀ।
ਚਲੋ ਬੈਠੋ ਬਾਈ।
ਲੋ ਜੀ, ਸੁੱਖ ਨੂੰ ਲੈ ਕੇ ਅਸੀਂ ਆ ਚੁੱਕੇ ਹਾਂ ਜੀ ਵੀਡੀਓ ਬਣਾਉਣ। ਉਹ ਸਾਡੀ ਵੀਡੀਓ ਪਹਿਲਾਂ ਦੁਕਾਨ ਤੇ ਬਣੀ ਨਹੀਂ, ਹੁਣ ਅਸੀਂ ਆਏ ਆਪਣੇ ਲੋਕੇਸ਼ਨ ਤੇ। ਤੇ ਉਸ ਤੋਂ ਬਾਅਦ ਅਸੀਂ ਬਣਾਉਣ ਲੱਗ ਗਏ ਹਾਂ ਜੀ ਵੀਡੀਓ ਦੋਨੇ ਜਾਣੇ। ਆਹ ਵੀਡੀਓ ਫਿਰ ਇੱਥੇ ਆ ਕੇ ਬਣੀ ਆ ਪੂਰੀ, ਉੱਥੇ ਥੋੜ੍ਹਾ ਜਿਹਾ ਹੋਰਨ ਹੋਰਨ ਵਗੈਰਾ ਰਸ਼ ਸੀਗਾ। ਤੇ ਉਸ ਤੋਂ ਬਾਅਦ ਆ ਦੇਖ ਲਓ, 50 ਰੁਪਏ ਬਚਾਉਣ ਲਈ ਮੋਟਰਸਾਈਕਲ ਦੇ ਆਪ ਹੀ ਸਾਫ਼ ਕਰਨ ਲੱਗਾ ਆ। ਤੇ ਆਹ ਪਤਾ ਨਹੀਂ ਕਿਹੜੇ ਸੌਦੇ ਕਰੀ ਜਾਂਦਾ ਫੋਨ ਤੇ। ਆਹ ਜੀ ਸਾਡੀ ਲੋਕੇਸ਼ਨ ਵੀਡੀਓ ਬਣਾਉਣ ਦੀ। ਆਹ ਦੇਖੋ, 50 ਰੁਪਏ ਬਚਾਉਣ ਲਈ ਕਿੰਨੇ ਯਤਨ ਕਰਦਾ ਪਿਆ ਵਿਚਾਰਾ। ਦੇਖੋ ਦੇਖੋ, 20 50 ਕਹਿੰਦਾ ਸ਼ਾਮੀ ਕੰਮ ਆਉਣਗੇ ਮੇਰੇ। ਕਿੰਨੇ ਜੋਰਾਂ ਸ਼ੋਰਾਂ ਨਾਲ ਲੱਗਿਆ, ਇੱਧਰ ਇਹ ਵੀ ਲੱਗਿਆ ਫੋਨ ਤੇ ਇੱਧਰ ਇਹ ਵੀ ਲੱਗਿਆ। ਅਸੀਂ ਵੀਡੀਓ ਸ਼ੂਟ ਕਰਕੇ ਆ ਰਹੇ ਹਾਂ ਜੀ। ਇੱਕ ਬੰਦਾ ਸਾਡਾ ਉਹ ਆ ਜੀ, ਆ ਰਹੇ ਸੀ ਐਕਟਿਵਾ ਤੇ ਦੋਨੇ ਜਾਣੇ।
ਹਾਏ ਗਾਇਸ, ਲਾਡੀ ਵੀਰ ਸਾਡਾ।
ਠੰਡ ਹੋ ਗਈ ਪੂਰੀ।
ਠੰਡ ਹੋ ਗਈ ਆ, ਮਫਲਰ ਮੁਫਲਰ ਲੈ ਕੇ, ਕੈਪ ਲੈ ਕੇ ਬੈਠੇ ਹੋਏ ਆ।
ਦੇਖੋ ਜੀ, ਅਸੀਂ ਆ ਰਹੇ ਹਾਂ ਜੀ ਲਾਈਨੋਂ ਲਾਈਨ ਵਾਪਸ। ਆ ਦੇਖੋ ਸਾਡੀ ਸਕੂਟਰੀ, ਆ ਦੇਖੋ ਬਰੋਟਾ ਲੱਗਾ ਹੈ ਜੀ।
ਬਾਈ ਅੱਜ ਪੱਗ ਤਾਂ ਨਹੀਂ ਬੰਨੀ, ਛੇਤੀ ਨਹਾਤਾ ਸੀਗਾ, ਵਾਲ ਸੀਗੇ ਥੋੜੇ ਥੋੜੇ ਗਿੱਲੇ, ਮੈਂ ਤਾਂ ਕੈਪ ਪਾ ਲਈ।
ਹਾਂ,
ਉੱਤੋਂ ਬਾਈ ਹੁਣੀ ਕਹਿੰਦੇ ਵੀ ਅਰਜੈਂਟ ਆ, ਵੀ ਸ਼ੂਟ ਤੇ ਜਾਣਾ ਵਾ।
ਆ ਦੇਖੋ ਜੀ, ਮਕੈਨਿਕ ਵੀ ਨਾਲ ਆ ਰਹੀ ਸਾਡੇ।
ਸਾਡਾ ਕੈਮਰਾਮੈਨ ਵੀ ਆਇਆ ਸੀ, ਲੇਟ ਹੋ ਰਹੇ ਸੀਗੇ।
ਹੈਂ, ਕੈਮਰਾਮੈਨ ਫੋਕਸ ਕਰੋ, ਇਹ ਹੈ ਪਿੱਛੇ ਵਾਲਾ ਕੈਮਰਾਮੈਨ।
ਕੈਮਰਾਮੈਨ ਫੋਕਸ ਕਰੋ।
ਕੈਮਰਾਮੈਨ ਫੋਕਸ ਕਰੋ। ਅਸੀਂ ਵੀਡੀਓ ਬਣਾ ਕੇ ਜਾ ਰਹੇ ਹਾਂ ਵਾਪਸ।
ਲੋ ਜਿਹੜੀ ਆ HMT, HMT ਵਧੀਆ ਕੁਆਲਿਟੀ ਆ, 1.5 ਸਟਾਰ 10 ਸਟਾਰ।
HMT ਜਾ ਰਹੀ ਹੈ ਜੀ, HMT। ਦੇਖੋ ਜੀ, ਇਹ ਵੀ ਪੋਜ ਦੇਣ ਲੱਗ ਗਿਆ ਹੌਲੀ ਹੌਲੀ ਹੁਣ। ਲਾਡੀ ਵੀ ਦੇਣ ਲੱਗ ਗਿਆ, ਐਕਸ਼ਨ ਮਾਰਦਾ ਹੀ ਪਿੱਛੇ ਆਉਂਦਾ ਹੁੰਦਾ ਪੂਰੇ।
ਹਾਂਜੀ।
ਹੁਣ ਸਾਡੇ ਰਸਤੇ ਦੀ ਵੀਡੀਓ ਬਣਾ ਦੇ।
ਹਾਂ, ਅਸੀਂ ਚੱਲੇ ਜੀ ਸੁੱਖ ਨੂੰ ਬੂਟ ਦਵਾਉਣ ਜੀ। ਕੋਈ ਨਹੀਂ, ਦੁਬਾਰਾ ਵੀ ਬੋਲ ਦਾਂਗੇ ਫੇਰ ਜੇ ਰਹਿ ਗਿਆ ਤਾਂ। ਕੋਈ ਨਹੀਂ, ਬੂਟ ਦਵਾਉਣ ਚੱਲੇ ਇਹਨੂੰ।
ਐ ਬਾਈ ਗਿਫਟ ਲੈ ਕੇ ਦੇ ਰਿਹਾ, ਸ਼ੂਜ਼ ਲੈ ਕੇ ਦੇ ਰਿਹਾ।
ਰੈਡ ਟੇਪ ਦੇ, ਡੈਡ ਟੇਪ ਤੇ, ਡੈਡ ਟੇਪ ਤੇ, ਡੈਡ ਟੇਪ ਤੇ, ਡੈਡ ਟੇਪ, Dead tape.
ਰੈਡ ਟੇਪ ਤੇ ਹੀ ਲੈਣੇ ਆ, ਮੈਂ ਪਹਿਲਾਂ ਕਿਹਾ ਸੀ ਰੈਡ ਟੇਪ ਤੇ ਲੈਣੇ ਆ।
ਮੂੰਹ ਮੋਟਾ ਬੜਾ ਹੋ ਗਿਆ ਨਾ। ਹਾਂ, ਪੇਮੈਂਟ ਆ ਗਈ ਨਾ ਸਾਡੀ 21 ਤਰੀਕ ਨੂੰ, ਤੁਹਾਨੂੰ ਪਤਾ ਫੇਸਬੁੱਕ ਦੀ ਪੇਮੈਂਟ ਆ ਜਾਂਦੀ ਹੈ। ਇਸ ਕਰਕੇ ਹੁਣ ਅਸੀਂ ਇਹਨੂੰ ਦਵਾਉਣੇ ਬੂਟ ਦਵਾਉਣ।
ਬਾਈ ਜਿਵੇਂ ਮਰਜ਼ੀ ਆ, ਬਾਈ ਨੇ ਕਿਹਾ ਹੋਇਆ ਵੀ ਜਿਵੇਂ ਪੇਮੈਂਟ ਆਉਂਦੀ ਆ, ਜੋ ਮਰਜ਼ੀ ਆ, ਸੁੱਖ ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ, ਤੂੰ ਆਪਣਾ ਸ਼ੁਰੂ ਤੋਂ ਰਿਹਾ ਸਾਥ।
ਹਾਂ ਹਾਂ ਹਾਂ
ਇਹੀ ਬਾਈ ਸਾਥ ਹੁੰਦਾ ਵਾ ਵੀ ਅਸੀਂ ਜਿੱਦਾਂ ਮਰਜ਼ੀ ਚੰਗਾ ਮਾੜਾ ਟਾਈਮ ਕੱਟਿਆ, ਪਰ ਮਾੜੇ ਟਾਈਮ 'ਚ ਇੱਕ ਦੂਜੇ ਸਾਥ ਨਹੀਂ ਛੱਡਿਆ।
ਹਾਂਜੀ,
ਅੱਜ ਦੇਖ ਲਓ ਵੀ ਪਰਮਾਤਮਾ ਦੀ ਕਿਰਪਾ ਨਾਲ ਆਈਫੋਨ 15 ਵੀ ਲਿਆਂਦਾ, ਕੰਮਕਾਰ ਵੀ ਚਲੋ ਸਾਡਾ ਠੀਕ ਚੱਲ ਰਿਹਾ।
ਸਬਸਕ੍ਰਾਈਬਰ ਨੇ।
ਤੁਹਾਡੀ ਕਿਰਪਾ ਦੇ ਕਰਕੇ ਸਾਡੀ ਵਧੀਆ ਵੀਡੀਓ ਵਾਇਰਲ ਹੋ ਗਈ।
ਉਸ ਤੋਂ ਬਾਅਦ ਦੁਕਾਨ ਤੇ ਆ ਕੇ ਅਸੀਂ ਖਾਧਾ ਜੀ ਇੱਕ ਇੱਕ ਪੀਜ਼ਾ ਜੀ, ਫਿਰ ਜਾਣਾ ਸੀ।
ਬਈ ਇਹਦੇ ਲੱਤ ਲਾ ਦਈਏ
ਹੈਂ
ਬਾਈ, ਬਹਿ ਜਾ ਲੱਤ ਲਾ ਦਈਏ।
ਬਹਿ ਲੱਤ ਲਾਉਣ ਨੇ। ਕੀ ਹਾਲ ਹੈ? ਠੀਕ ਆ? ਬਹਿ ਬਹਿ ਲੱਤ ਲਾਉਣ ਨੇ।
ਫੋਟੋ ਖੋਲਾ, ਫੋਟੋ ਖੋਲੀ ਆ, ਫੋਟੋ ਖੋਲਾ।
ਫੁੱਟ ਰੈਟ ਖੋਲ, ਫੁੱਟ ਰੈਟ। ਹਾਂ, ਇਸਕੋ ਖੋਲੋ। ਬਹਿ ਪਿੱਛੇ, ਮੈਂ ਵੀ ਲਗਾਉਣਾ।
ਨਾ ਨਾ ਨਾ, ਕੋਈ ਨਹੀਂ।
ਓ ਬਈ ਲੱਤ ਲਾਉਣ ਨੇ, ਆਰਾਮ ਨਾਲ ਰੱਖੀ। ਐ ਲਾਮਾ ਬਾਈ ਨੇ ਸ਼ਰਤ ਲਾ। ਉਸ ਤੋਂ ਬਾਅਦ ਅਸੀਂ ਆ ਗਏ ਜੀ ਦੁੱਗਰੀ ਦੀ ਫੇਸ 1 ਮਾਰਕੀਟ। ਦੇਖੋ ਜੀ, ਰੈਡ ਟੇਪ ਦੇ ਸ਼ੋਰੂਮ 'ਚ ਸ਼ੂਜ਼ ਲੈਣ ਲਈ ਸੁੱਖ ਦੇ। ਤੇ ਲਓ ਜੀ, ਅਸੀਂ ਗਏ ਜੀ ਪਹੁੰਚ ਦੋਨਾਂ ਜਾਣੇ। ਆਹ ਦੇਖੋ ਜੀ, ਮਾਰਕੀਟ ਆ ਦੁੱਗਰੀ ਫੇਸ 1 ਦੀ ਜੀ। ਇੱਥੇ ਨਵਾਂ ਸ਼ੋਰੂਮ ਖੁੱਲ੍ਹਿਆ ਇਹ, ਪਹਿਲਾਂ ਮਾਲ ਟਾਊਨ ਸੀ, ਹੁਣ ਇੱਥੇ ਖੋਲ੍ਹਤਾ ਜੀ ਇਹਨਾਂ ਨੇ। ਤੇ ਰੈਡ ਟੇਪ ਦੇ ਸ਼ੂਜ਼ ਅਸੀਂ ਪਾਉਂਦੇ ਹੀ ਰਹਿੰਦੇ ਹਾਂ ਜ਼ਿਆਦਾਤਰ। ਤੇ ਆਹ ਦੇਖੋ ਜੀ, ਬੂਟ ਚੈੱਕ ਕਰ ਰਿਹਾ ਪਾ ਕੇ, ਬਦਲ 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 ਦੇਖੋ ਪਾ ਰਿਹਾ। ਪਸੰਦ ਇਹਨੂੰ ਆ ਨਹੀਂ ਰਿਹਾ ਕੋਈ। ਪਹਿਲਾਂ ਚੱਲਿਆ ਸੀ ਮੁੜ, ਕਹਿੰਦਾ ਨਹੀਂ ਲੈਣੇ, ਪਸੰਦ ਨਹੀਂ ਆ ਰਿਹਾ। ਆਹ ਪਸੰਦ ਆਇਆ ਇਹਨੂੰ ਬੂਟ ਬਾਅਦ ਚੋਂ। ਦੇਖੋ ਕਿਵੇਂ ਦਿਖਾ ਰਿਹਾ ਚੱਕ ਚੱਕ ਕੇ, ਪੁੱਛ ਰਿਹਾ ਬਾਰ ਬਾਰ, ਆਹ ਸਹੀ ਆ, ਆਹ ਸਹੀ ਆ, ਫੇਰ ਪਾ ਲਿਆ ਇਹਨੇ ਇਹ। ਆ ਮੈਡਮ ਨੂੰ ਕਹਿੰਦਾ ਡੱਬੇ ਪਤਲੇ ਆਉਣ ਲੱਗ ਗਏ। ਮੈਂ ਕਿਹਾ ਤੂੰ ਕਿਹੜਾ ਡੱਬੇ ਪਾਣੇ, ਪਾਣੇ ਤਾਂ ਤੂੰ ਬੂਟ ਆ। ਕਹਿੰਦਾ ਡੱਬੇ ਪਤਲੇ ਆਉਣ ਲੱਗ ਗਏ, ਪਾਣੇ ਤਾਂ ਬੂਟ ਆ। ਤੇ ਆਹ ਦੇਖੋ ਜੀ, ਬੂਟ ਪਾ ਰਿਹਾ, ਚੈੱਕ ਕਰਦਾ ਪਿਆ। ਇਹਨੂੰ ਆ ਗਏ ਜੀ ਪਸੰਦ ਆਲੇ ਬੂਟ। ਉਸ ਤੋਂ ਬਾਅਦ ਮੈਂ ਵੀ ਹਲਕੀ ਜਿਹੀ ਆਪਣੀ ਵੀਡੀਓ ਬਣਾਈ ਛੋਟੀ ਜਿਹੀ ਮਿਰਰ ਦੇ ਅੱਗੇ ਖੜ੍ਹ ਕੇ, ਤੇ ਹਾਸੀਆਂ ਖੇਡੀਆਂ ਅਸੀਂ ਕੀਤੀਆਂ ਪੂਰੀਆਂ। ਤੇ ਆਹ ਦੇਖ ਲਓ, ਇਹ ਹੈਗਾ ਜੀ ਰੈਡ ਟੇਪ ਦਾ ਸ਼ੋਰੂਮ, ਫੇਸ 1 ਵਾਲੀ ਮਾਰਕੀਟ, ਦੁੱਗਰੀ ਲੁਧਿਆਣਾ 'ਚ ਜੀ। ਤੇ ਉਸ ਤੋਂ ਬਾਅਦ ਅਸੀਂ ਜਾ ਰਹੇ ਸੀ ਤਾਂ ਪਰ ਇੱਕ ਮਿੰਟ, ਇੱਕ ਮਿੰਟ, ਆਹ ਦੇਖੋ ਬਾਈ, ਜਿਹੜਾ ਬੂਟ ਨਹੀਂ ਲੈ ਕੇ ਜਾਂਦਾ ਨਾ, ਇਹ ਬਾਈ ਫਿਰ ਧੱਕੇ ਨਾਲ ਲੰਮੇ ਪਾ ਕੇ ਬੂਟ ਵੇਚਦੇ ਨੇ। ਆਹ ਦੇਖ ਲਓ ਕਿੱਦਾਂ ਲੰਬੇ ਪਾਇਆ ਬੰਦੇ ਨੂੰ। ਦੇਖ ਲਓ, ਜਿਹੜਾ ਆ ਕੇ ਕਈ ਵਾਰ ਆ ਕੇ ਦੇਖਦੇ ਆ, ਬੂਟ ਲੈ ਕੇ ਨਹੀਂ ਨਾ ਜਾਂਦੇ, ਤਾਂ ਇੱਦਾਂ ਲੰਮੇ ਪਾ ਕੇ ਫਿਰ ਤੋਰਦੇ ਆ ਬੂਟ ਪਵਾ ਕੇ। ਉਸ ਤੋਂ ਬਾਅਦ ਹੋ ਗਏ ਜੀ ਬੂਟ ਸਾਡੇ ਜੀ ਲੈ ਲਏ ਆ। ਤੇ ਆਹ ਦੇਖੋ ਜੀ, ਮਾਮਾ ਜੀ ਆ ਰਹੇ ਨੇ ਬਾਹਰ, ਲੈ ਲਈ ਸ਼ੂਜ਼ ਸਮਾਈਲ ਕਰਦੇ ਹੋਏ। ਓਕੇ, ਟਾਟਾ ਬਾਏ ਬਾਏ ਜੀ, ਮਿਲਦੇ ਹਾਂ ਜੀ ਅਗਲੇ ਵਲੌਗ 'ਚ।